ਕੋਈ ਗਿਣਤੀ ਮਿਣਤੀ ਹੈ ਤੁਹਾਡੇ ਤੇ ਹੁਣ ਤੱਕ ਪਰਚੇ ਕਿੰਨੇ ਕੁ ਹੋਣਗੇ?
ਕੀ ਲੋੜ ਆ ਜੀ ਗਿਣਤੀ ਮਿਣਤੀ ਦੀ? ਉਦੋਂ ਗਿਣਤੀ ਮਿਣਤੀ ਹੋਊਗੀ ਜਦੋਂ ਜੇਲ੍ਹ 'ਚ ਕਰਨਗੇ, ਉਦੋਂ ਕਰ ਲਾਂਗੇ, ਇਕੱਠੀ ਕਰ ਲਾਂਗੇ ਗਿਣਤੀ। ਆਹ ਦੋ ਕੁ ਸਾਲ ਨੂੰ ਤਾਂ ਉਹੀ ਗਿਣਤੀ ਹੋ ਜੂ, ਇਹ ਤਾਂ <laughs> ਗਾਹਾਂ ਧਰਮਰਾਜ ਦੀ ਗਿਣਤੀਆਂ ਹੋਣਗੀਆਂ ਆਪਣੀਆਂ।
ਕੋਈ ਡਰ ਡਰ ਹੈ ਯਾਰ ਕਿਤੇ ਜੇਲ੍ਹ 'ਚ ਨਾ ਭੇਜ ਦੇਣ?
ਜੇਲ੍ਹ 'ਚ ਕਾਹਦਾ ਡਰ ਹੈ ਜੀ? ਜੇਲ੍ਹ 'ਚ ਕਿਸੇ ਦੇ ਵਾਰੰਟ ਨਹੀਂ ਕੱਢਣੇ, ਫੜਨ ਨਹੀਂ ਆਉਣਾ, ਛਾਪੇ ਦਾ ਡਰ ਨਹੀਂ। ਹੁਣ ਤਾਂ ਐ ਵੀ ਪਈਏ ਘਰੇ ਕਿ ਨਾ ਪਈਏ, ਉੱਥੇ ਤਾਂ ਕੋਈ ਡਰ ਨਹੀਂ। ਇਹਨਾਂ ਕੋਲ ਜੇਲ੍ਹ ਹੀ ਹੈ ਜਾਂ ਗਾਹਾਂ ਫਾਹਾ ਲਾਉਣਾ, ਫਾਂਸੀ ਲਾਉਣੀ ਹੈ। ਅਸੀਂ ਫਾਂਸੀ ਦੇ ਉਹੀ ਨੇੜੇ ਪਹੁੰਚੇ ਹੋਏ ਹਾਂ, ਲਾਉਣ ਨਾ ਲਾਉਣ ਦੋ ਸਾਲ ਨੂੰ ਤਾਂ ਅਸੀਂ ਉਹੀ ਮਰ ਜਾਣਾ। ਭਲਾ ਸਾਨੂੰ ਡਰ ਫਿਰ ਕਾਹਦਾ ਹੋ ਜੀ? ਹੁਣ ਨਾਲੇ ਸਾਡੇ ਮੁੰਡੇ ਕੁੱਟਦੇ ਬਾਰਾਂ, ਨਾਲੇ ਸਾਡੇ ਤੇ ਪਰਚਾ ਪਾਤਾ, ਨਾਲੇ ਕੁੱਟ ਕੇ ਨਾਲੇ ਰੋਣ ਨਹੀਂ ਦਿੰਦੇ।
ਕਹਿੰਦੇ ਕਿ ਇੱਕ ਡੀਐਸਪੀ ਦੀ ਜਿਹੜੀ ਹੈਗੀ ਬਾਂਹ ਤੱਕ ਤੋੜਤੀ, ਜ਼ਖਮੀ ਕਈ ਪੁਲਿਸ ਮੁਲਾਜ਼ਮ ਕੀਤੇ ਨੇ ਤੁਹਾਡੀ ਜਥੇਬੰਦੀ ਨੇ।
ਅਸੀਂ ਤਾਂ ਕਦੇ ਕੁੱਤੇ ਦੇ ਡੰਡਾ ਨਹੀਂ ਬਾਈ ਮਾਰਿਆ, ਕਦੇ ਡੰਡਾ ਨਹੀਂ ਦੇਖਿਆ। ਸਾਡੇ ਘਰੇ ਜੇ ਕੋਈ ਹਲਕਿਆ ਕੁੱਤਾ ਆ ਜੇ, ਡੰਡਾ ਮਾਰਨ ਨੂੰ ਹੈ ਨਹੀਂ ਸਾਡੇ ਕੋਲੇ। ਜਾਣੀ ਸਾਡੇ ਬੰਦੇ ਕਦੇ ਪਹਿਲ ਕਦਮੀ ਨਹੀਂ ਕਰਦੇ, ਇਹ ਪਹਿਲਾਂ ਕੁੱਟਦੇ ਆ। ਮੈਂ ਇੱਥੇ ਪਿੰਡ 'ਚ ਹਾਜ਼ਰ ਸੀ ਜਿੱਦੇ ਇਹ ਘਟਨਾ ਵਾਪਰੀ ਹੈ। ਤਿੰਨ ਸੌ ਬੰਦੇ ਪੁਲਿਸ ਦੇ ਨੂੰ, ਬਾਰਾਂ ਬੰਦੇ ਭਲਾ ਕੀ ਕਰ ਦੇਣਗੇ? ਬਾਰਾਂ ਬੰਦੇ ਘੇਰ ਕੇ ਇਹਨਾਂ ਨੇ ਛੱਲੀਆਂ ਵਾਂਗ ਕੁੱਟੇ ਆ। ਡੀਐਸਪੀ ਸਾਹਿਬ ਦੀ ਬਾਂਹ ਵੀ ਟੁੱਟ ਗਈ ਤੇ ਉਹਦੀ ਵਰਦੀ ਸਮੇਤ ਪਲਾਸਟਰ ਵੀ ਹੋ ਗਿਆ। ਪਤਾ ਨਹੀਂ ਲੱਗਦਾ ਵੀ ਐ ਇੰਨਾ ਛੇਤੀ ਕਿਵੇਂ ਹੋ ਗਿਆ, ਸਾਨੂੰ ਤਾਂ ਨਹੀਂ
ਪਤਾ ਨਹੀਂ ਲੱਗਿਆ ਫਿਰ ਕਿਹਨੇ ਤੋੜ ਕਿਹਨੇ ਦਿੱਤੀ ਫਿਰ? ਤੁਸੀਂ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਸਾਡੇ ਤਾਂ ਵਰਕਰ ਜਿਹੜੇ ਇੱਥੇ ਹੈ ਨਹੀਂ, ਸਾਡੇ ਵਾਲੇ ਕਿਸਾਨ ਤਾਂ ਹੈ ਨਹੀਂ, ਫਿਰ ਕਿਹਨੇ ਤੋੜ?
ਇਹ ਤਾਂ ਹੁਣ ਉਹਦਾ ਦੇਖੋ ਜੀ, ਇਹਨਾਂ ਦੀਆਂ ਤਾਂ ਟੁੱਟ ਜਾਂਦੀਆਂ ਨੇ, ਸਾਡੀਆਂ ਨਹੀਂ ਟੁੱਟਦੀਆਂ। ਸਾਨੂੰ ਜਿੰਨਾ ਮਰਜ਼ੀ ਕੁੱਟੀ ਜਾਓ, ਇਹ ਤਾਂ ਲੋਹੇ ਦੀਆਂ ਬਣੀਆਂ ਹੋਈਆਂ ਨੇ ਜੀ। ਸਾਡੇ ਤਾਂ ਪਿੰਡੇ ਵੀ ਲੋਹੇ ਦੇ ਬਣੇ ਹੋਏ ਆ। ਇਹ ਤਾਂ ਸਾਡੇ ਨੂੰ ਬੰਦੇ ਨੂੰ ਕਤਲ ਵੀ ਕਰ ਦਿੰਦੇ ਨੇ ਤੇ ਮੁਕੱਦਮਾ ਵੀ ਸਾਡੇ ਦੀ ਪਾਉਂਦੇ ਹੁੰਦੇ ਨੇ। ਸਰਕਾਰ ਨੂੰ ਤਾਂ ਉਹੀ ਦਿੰਦੇ ਨੇ ਜਿਹੜੇ ਸਾਡੇ ਵਿਰੋਧ ਚ ਆਉਂਦੇ, ਕਿਉਂਕਿ ਅਸੀਂ ਨੀਵੇਂ ਆ।
ਨੀਵੇਂ ਮੰਨਦੇ ਹੋ, ਪਰ ਤੁਹਾਨੂੰ ਤਾਂ ਇਹ ਕਿਹਾ ਜਾਂਦਾ ਕਿ ਕਿਸਾਨ ਯੂਨੀਅਨ ਉਗਰਾਹਾਂ ਤਾਂ ਸਰਕਾਰ ਦੇ ਬਰਾਬਰ ਇੱਕ ਸਰਕਾਰ ਆ, ਤੁਸੀਂ ਕਹਿੰਦੇ ਹੋ ਅਸੀਂ ਨੀਵੇਂ ਆ।
ਨਾ ਜੀ ਨਾ, ਉਹ ਸਰਕਾਰ ਦੇ ਨਾਲ ਸਾਡਾ ਕਿੱਥੇ ਮੁਕਾਬਲਾ ਜੀ? ਸਰਕਾਰ ਤਾਂ ਬਹੁਤ ਤਕੜੀ ਹੈ। ਸਰਕਾਰ ਦੇ ਕੋਲ ਫੌਜ, ਸਰਕਾਰ ਦੇ ਕੋਲ ਗੋਲੀਆਂ, ਸਰਕਾਰ ਦੇ ਕੋਲ ਕਾਨੂੰਨ, ਸਰਕਾਰ ਕੋਲ ਜੇਲ੍ਹਾਂ। ਸਰਕਾਰ ਤਾਂ ਜਦੋਂ ਮਰਜ਼ੀ ਸਾਨੂੰ ਚੱਕ ਕੇ ਬੰਦ ਕਰ ਦੇ ਜੀ। ਬਸ ਇੰਨੇ ਹੈ, ਅਸੀਂ ਬੇਸ਼ੱਕ ਥੋੜੇ ਆ, ਅਸੀਂ ਬੁਰੇ ਦੇ ਵਾਰ ਤੱਕ ਜਾਣ ਵਾਸਤੇ ਤਿਆਰ ਹੋ ਜਾਂਦੇ ਆ ਜਦੋਂ ਕੋਈ ਆਪਦੇ ਹੱਕਾਂ ਦੀ ਲੜਾਈ ਹੁੰਦੀ ਹੈ।
ਤੀਹ ਤਾਰੀਖ ਤੱਕ ਮੁਰੱਬੇ ਬੰਦੀ ਦਾ ਸਮਾਂ ਦਿੱਤਾ ਹੋਇਆ ਕਿ ਭਈ ਮੁਰੱਬੇ ਬੰਦੀ ਤੀਹ ਤਰੀਕ ਤੱਕ ਕਰਨੀ ਕਰਨੀ ਆ,
ਦੇਖੋ, ਮਾਰ ਕੇ ਲੰਘ ਜਾਣ, ਸਾਰੀ ਸਾਂਭ ਲੈਣ, ਫਿਰ ਕਾਹਦਾ ਇਤਰਾਜ਼ ਆ ਜੀ? ਐ ਜਿਉਂਦੇ ਜੀ ਤਾਂ ਆਪਦੀ ਰੋਟੀ ਕੋਈ ਨਹੀਂ ਖੋਹਣ ਦਿੰਦਾ ਜੀ। ਕੁੱਤਾ ਕੀ ਹੁੰਦਾ ਹੈ? ਕੁੱਤੇ ਨੂੰ ਤੁਸੀਂ ਰੋਟੀ ਪਾ ਦਿਓ ਆਪਦੇ ਹੱਥ ਨਾਲ, ਮੁੜ ਕੇ ਚੱਕਣ ਜਾਓ, ਚੱਕਣ ਨਹੀਂ ਦਿੰਦਾ ਜਿੰਨਾ ਮਰਜ਼ੀ ਕਮਜ਼ੋਰ ਹੋਵੇ। ਇਹ ਤਾਂ ਰੋਟੀ ਦਾ ਸਵਾਲ ਹੈ ਨਾ ਜੀ। ਜਿਹਦਾ ਚੁੱਲ੍ਹਾ ਬੁਝਦਾ ਹੋਵੇ, ਆਪਦੇ ਬੱਚਿਆਂ ਦੇ ਗਲ ਅੰਗੂਠਾ ਆਪਦੇ ਹੱਥ ਨਾਲ ਕੌਣ ਦੇ ਦੂਗਾ ਜੀ? ਇਹਦੀ ਖਾਤਰ ਤਾਂ ਜ਼ਿੰਦਗੀ ਲੱਗ ਜੇ, ਭਾਵੇਂ ਜੋ ਮਰਜ਼ੀ ਹੋ ਜੇ, ਇਹ ਪਿੱਛੇ ਹਟਣ ਦਾ ਸਵਾਲ ਹੈ।
ਪਰ ਕੋਰਟ ਦਾ ਫੈਸਲਾ ਹੈ, ਕੀ ਲੱਗਦਾ ਕੋਰਟ ਦਾ ਫੈਸਲਾ ਬਦਲਿਆ ਜਾ ਸਕਦਾ? ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿੰਡ ਜਿਉਂਦ ਦੇ ਵਿੱਚ ਪਿਛਲੇ ਦਿਨੀ ਕਿਸਾਨਾਂ ਤੇ ਪੁਲਿਸ ਦੀ ਝੜਪ ਹੁੰਦੀ ਆ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਪਰ ਜਿਹੜਾ ਹੈਗਾ ਉਹ ਕਾਬਜ਼ ਹੋਣ ਦੇ ਲਈ ਪ੍ਰਸ਼ਾਸਨ ਆ ਰਿਹਾ ਸੀ।
ਇਸ ਦੇ ਵਿਰੋਧ ਦੇ ਵਜੋਂ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਪਿਛਲੇ ਦਿਨਾਂ ਤੋਂ ਧਰਨਾ ਪ੍ਰਦਰਸ਼ਨ ਪਿੰਡ ਜਿਉਂਦ ਦੇ ਵਿੱਚ ਚੱਲ ਰਿਹਾ। ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ, ਸਵਾਗਤ rmb television.
ਧੰਨਵਾਦ ਜੀ, ਧੰਨਵਾਦ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਮਸਲੇ ਤੋਂ ਜਾਣੂ ਜ਼ਰੂਰ ਕਰਵਾ ਦਿਓ, ਕੀ ਮਸਲਾ ਹੈ ਜਿਸ ਨੂੰ ਲੈ ਕੇ ਤੁਸੀਂ ਪਿੰਡ ਜਿਉਂਦ ਦੇ ਵਿੱਚ ਬੈਠੇ ਹੋ?
ਇਹ ਜਿਉਂਦ ਪਿੰਡ ਦਾ ਮਸਲਾ ਜਿਹੜਾ ਹੈ, ਜ਼ਗੀਰਦਾਰਾਂ ਤੋਂ ਮੁਜ਼ਾਹਰਿਆਂ ਨੇ ਜ਼ਮੀਨਾਂ ਜਿਹੜੀਆਂ ਮਿਲੀਆਂ ਸੀਗੀਆਂ ਸਾਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ, ਉੱਨੀ ਸੌ ਬਵੰਜਾ 'ਚ ਪੈਪਸੂ ਮੁਜ਼ਾਹਰਾ ਲਹਿਰ ਚੱਲੀ ਸੀ। ਜਾਣੀ ਇਹ ਤਾਂ ਜਦੋਂ ਅਸੀਂ ਇਹਨੇ ਕਾਗਜ਼ ਪੱਤਰ ਦੇਖੇ ਨੇ, ਉਦੋਂ ਵੀ ਪਹਿਲਾਂ ਦਾ ਮਸਲਾ ਵਾ। ਇਸ ਕਰਕੇ ਉਹ ਜ਼ਮੀਨਾਂ ਉਹਨਾਂ ਨੂੰ ਮੁਜ਼ਾਹਰਿਆਂ ਨੂੰ ਵੰਡੀਆਂ ਸੀ ਜਿਹੜੀਆਂ, ਉਹਨਾਂ ਦੇ ਮਾਲਕੀ ਹੱਕ ਦੇਣ ਦੇ ਵਿੱਚ ਉਹਨਾਂ ਨੇ ਕੋਈ ਕਿਸ ਤਰ੍ਹਾਂ ਦੀ ਕੋਈ ਕਾਨੂੰਨੀ ਹੋਈ ਆ ਵੀ ਉਹ ਜਾਇਦਾਦਾਂ ਨੇ ਜਿਹੜੀਆਂ, ਉਹ ਇਹ ਸੀ ਵੀ ਜੇ ਮਤਲਬ ਮੈਂ ਮੁਜ਼ਾਹਰਾ, ਉਹ ਮੇਰੇ ਨਾਂ ਤੇ ਮੈਂ ਮੈਨੂੰ ਮਾਲਕੀ ਹੱਕ ਉਹਦਾ ਮਿਲ ਐ ਨਹੀਂ ਮਿਲਿਆ, ਮੈਂ ਮੁਜ਼ਾਹਰਾ, ਜਦੋਂ ਮਤਲਬ ਮੈਂ ਮਰ ਗਿਆ ਉਹਦਾ ਮਾਲਕੀ ਹੱਕ ਮੇਰੀ ਵਿਰਾਸਤ ਨੂੰ ਗਿਆ, ਉਹ ਮੁੜ ਕੇ ਸਰਦਾਰਾਂ ਦੇ ਨਾਂ ਜ਼ਮੀਨਾਂ ਚੜ੍ਹ ਗਈਆਂ। ਇਹ ਇਸ ਤਰ੍ਹਾਂ ਦਾ ਗੁੰਝਲਦਾਰ ਮਸਲਾ ਹੈ। ਪੰਜਾਬ ਦੇ ਵਿੱਚ ਇਹ ਲਗਭਗ ਸੱਤ ਸੌ ਪਿੰਡਾਂ ਦਾ ਦੇ ਉਤੋਂ ਦੇ ਵਿੱਚ ਮਸਲਾ ਹੈ, ਆਬਾਦਕਾਰਾਂ ਦੇ ਮਾਲਕੀ ਹੱਕ ਦਾ, ਮੁਜ਼ਾਹਰਿਆਂ ਦਾ ਹੱਕ ਦਾ, ਜਾਂ ਉੱਧਰੋਂ ਜਿਹੜੇ ਆਏ ਨੇ ਪਾਕਿਸਤਾਨ 'ਚ ਉਹਨਾਂ ਨੂੰ ਅਲਾਟਮੈਂਟ ਹੋਣੀਆਂ ਨੇ ਮੁਸਲਮਾਨਾਂ ਦੇ ਜਿਹੜੇ ਇੱਧਰੋਂ ਉੱਜੜ ਕੇ ਗਏ ਉਹਨਾਂ ਦੇ ਘਰਾਂ ਦੀਆਂ ਜ਼ਮੀਨਾਂ ਦਾ ਮਸਲਾ। ਇਹ ਉਸ ਤਰ੍ਹਾਂ ਦਾ ਮਸਲਾ ਜ਼ਮੀਨਾਂ ਦਾ ਮਸਲਾ ਹੈ, ਗੁੰਝਲਦਾਰ ਮਸਲਾ ਹੈ। ਇਹਦੇ ਤੇ ਸਰਕਾਰ ਕਬਜ਼ਾ ਕਰਕੇ ਮੁਰੱਬੇਬੰਦੀ ਕਰਕੇ ਮੁੜ ਕੇ ਜ਼ਗੀਰਦਾਰਾਂ ਨੂੰ ਜ਼ਮੀਨ ਦੇਣਾ ਚਾਹੁੰਦੀ ਹੈ ਮੁਜ਼ਾਹਰਿਆਂ ਤੋਂ ਖੋਹ ਕੇ। ਇਸ ਕਰਕੇ ਇਹ ਲੜਾਈ ਵੱਡੀ ਹੈ, ਰੋਟੀ ਦਾ ਮਸਲਾ ਹੈ। ਜਦੋਂ ਇਹ ਲੜਾਈ ਆਉਂਦੀ ਹੈ, ਸਾਡੇ ਕੋਲ ਤਾਂ ਪਹਿਲਾਂ ਹੀ ਜ਼ਮੀਨਾਂ ਥੋੜ੍ਹੀਆਂ ਨੇ, ਸਾਡੇ ਲੋਕ ਤਾਂ ਰੋਟੀ ਮਸਾਂ ਖਾਂਦੇ ਨੇ, ਚਾਰ ਚਾਰ ਕਿੱਲੇ, ਤਿੰਨ ਤਿੰਨ ਕਿੱਲੇ, ਦੋ ਦੋ ਕਿੱਲੇ, ਈਵਨ ਛੇ ਛੇ ਕਨਾਲਾਂ ਤੇ ਰੋਟੀ ਖਾਂਦੇ ਨੇ ਲੋਕ। ਵੀ ਇਹੀ ਜ਼ਮੀਨਾਂ ਤੁਸੀਂ ਮੁੜ ਕੇ ਫਿਰ ਜ਼ਗੀਰਾਂ ਜ਼ਗੀਰਦਾਰਾਂ ਨੂੰ ਦੇ ਰਹੇ ਹੋ। ਮਤਲਬ ਜ਼ਗੀਰਦਾਰ ਨੇ ਜਿਹੜੇ, ਉਹਨਾਂ ਨੂੰ ਤਾਂ ਜ਼ਮੀਨਾਂ ਦੀ ਲੋੜ ਨਹੀਂ, ਉਹਨਾਂ ਦੇ ਆਮਦਨ ਦੇ ਹੋਰ ਸੋਰਸ ਨੇ, ਉਹ ਜ਼ਮੀਨਾਂ ਵੇਚਣਗੇ ਸਰਕਾਰਾਂ ਨੂੰ, ਸਰਕਾਰ ਆਪਦੇ ਆਪ ਕਾਰਪੋਰੇਟਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਜਾ ਰਹੀ ਹੈ। ਜਾਣੀ ਸਰਕਾਰ ਦੀ ਖੇਤੀ ਨੀਤੀ ਦੇ ਆਪਣੇ ਖੇਤੀ ਦੇ ਪੈਦਾਵਾਰ ਵਾਲੀਆਂ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਕਰਨ ਦੀ ਜਿਹੜੀ ਨੀਤੀ ਹੈ, ਉਹ ਜਾਣੀ ਤਿੰਨ ਕਾਨੂੰਨਾਂ ਵਾਲੀ ਜਿਹੜੀ ਸੀ, ਜਿਹੜਾ ਹੁਣ ਨਵਾਂ ਡਰਾਫਟ ਹੈ ਉਹੀ ਜਾਣੀ ਉਹੀ ਨੀਤੀ ਨਾਲ ਮੁੜ ਕੇ ਉਧਰਲੇ ਪਾਸੇ ਨੂੰ ਵੱਧ ਰਹੇ ਨੇ। ਕਿਹੜੇ ਤਰੀਕੇ ਨਾਲ ਕਿਸਾਨਾਂ ਤੋਂ ਜ਼ਮੀਨਾਂ ਕਾਰਪੋਰੇਟ ਦੇ ਹੱਥਾਂ 'ਚ ਜਾਣ, ਆਹ ਜ਼ਗੀਰਦਾਰਾਂ ਨੂੰ ਮੁੜ ਕੇ ਜਿਹੜਾ ਉਹ ਕਾਨੂੰਨ ਜਿਹਾ ਲਿਆਂਦਾ ਵੀ ਜ਼ਗੀਰਦਾਰਾਂ ਨੂੰ ਮੁੜ ਕੇ ਉਹਨਾਂ ਦੇ ਨਾਂ ਕਰ ਦਿਓ, ਆਹ ਸ਼ਾਮਲਾਟ ਜ਼ਮੀਨਾਂ ਕਹੇ ਨੇ ਜੀ ਉਹਨਾਂ ਨੂੰ ਵੀ ਇਹਨਾਂ ਦੇ ਨਾਂ ਕਰ ਦਿਓ, ਉਹ ਮੁੜ ਕੇ ਸਰਕਾਰ ਉਹਨਾਂ ਤੋਂ ਖੋਹ ਕੇ ਕਾਰਪੋਰੇਟਾਂ ਦੇ ਹੱਥਾਂ 'ਚ ਸੌਂਪਣਾ ਚਾਹੁੰਦੀ ਹੈ। ਇਹ ਨੀਤੀ ਪਾਲਿਸੀ ਨਾਲ ਸਾਡੇ ਜਿਹੜੇ ਰੁਜ਼ਗਾਰ ਨੇ, ਮਜ਼ਦੂਰ ਨੇ, ਕਿਸਾਨ ਨੇ, ਉਹਨਾਂ ਦੀ ਰੋਟੀ ਰੋਜੀ ਦਾ ਮਸਲਾ ਹੈ। ਇਸ ਕਰਕੇ ਵੱਡੀ ਲੜਾਈ ਹੈ, ਬੇਮੇਚੀ ਟੱਕਰ ਹੈ, ਇਹਦੇ 'ਚ ਕੋਈ ਰੌਲਾ ਨਹੀਂ। ਇਹਦੇ ਨਾਲ ਸਾਨੂੰ ਇਕਜੁੱਟਤਾ ਹੋਣਾ ਪਊਗਾ ਤੇ ਸਾਨੂੰ ਹੋਰ ਜਥੇਬੰਦੀਆਂ ਨੂੰ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਨਾਲ ਲੜਨਾ ਪੈਣਾ, ਫਿਰ ਇਹ ਲੜਾਈ ਦਾ ਕੋਈ ਮੂੰਹ ਮੱਥਾ ਬਣੂਗਾ।
ਪਿੰਡ ਜਿਉਂਦ ਦੀ ਕਿੰਨੀ ਜ਼ਮੀਨ ਆ? ਜੇਕਰ ਪਿੰਡ ਜਿਉਂਦ ਦੀ ਗੱਲ ਕਰੀਏ, ਕਿੰਨੀ ਜ਼ਮੀਨ ਆ ਜਿਹਨੂੰ ਸਰਕਾਰ ਮੁੜ ਜ਼ਗੀਰਦਾਰਾਂ ਨੂੰ ਦੇਣਾ ਚਾਹੁੰਦੀ ਹੈ, ਕਿੰਨੇ ਏਕੜ ਆ?
ਉਹ ਛੇ ਸੌ ਏਕੜ ਦੇ ਲਗਭਗ ਹੈ ਜੀ, ਉਹ ਛੇ ਸੌ ਏਕੜ ਤੋਂ ਉੱਤੇ ਹੈ, ਕੋਈ ਸੱਤ ਸੌ ਘੁਮਾ ਜ਼ਮੀਨ ਹੈ ਉਹ ਜਿਹੜੀ ਮਤਲਬ ਜਿਹੜੀ ਇਹ ਕਿਸਾਨਾਂ ਦੇ ਚੁੱਲ੍ਹਿਆਂ ਤੋਂ ਖੋਹ ਕੇ ਜ਼ਗੀਰਦਾਰਾਂ ਨੂੰ ਦੇਣਾ ਚਾਹੁੰਦੀ ਹੈ।
ਪ੍ਰਸ਼ਾਸਨ ਨਾਲ ਤੁਹਾਡੀਆਂ ਮੁਲਾਕਾਤਾਂ ਵੀ ਹੋਈਆਂ ਹੋਣਗੀਆਂ, ਮੀਟਿੰਗਾਂ ਹੋਈਆਂ ਹੋਣਗੀਆਂ, ਪ੍ਰਸ਼ਾਸਨ ਕੀ ਕਹਿੰਦਾ ਇਸ ਦੇ ਬਾਰੇ ਦੇ ਵਿੱਚ? ਹਾਲਾਂਕਿ ਤੁਸੀਂ ਜ਼ਮੀਨਾਂ ਬਚਾਉਣ ਦੇ ਹੱਕ ਦੇ ਵਿੱਚੋਂ, ਪਰ ਪ੍ਰਸ਼ਾਸਨ ਦੀ ਪਿਛਲੇ ਦਿਨਾਂ ਦੇ ਵਿੱਚ ਝੜਪ ਵੀ ਸਾਹਮਣੇ ਆਈ ਆ, ਪ੍ਰਸ਼ਾਸਨ ਕੀ ਕਹਿੰਦਾ ਆ?
ਦੇਖੋ, ਪ੍ਰਸ਼ਾਸਨ ਤਾਂ ਚੜ੍ਹ ਕੇ ਆਇਆ ਸੀ, ਕਿ ਅਸੀਂ ਤਾਂ ਨਿਸ਼ਾਨਦੇਹੀ ਕਰਨੀ ਆ ਜੀ। ਪ੍ਰਸ਼ਾਸਨ ਇਹ ਵੀ ਉਦੋਂ ਕਹਿ ਗਿਆ ਵੀ ਅਸੀਂ ਗੱਲਬਾਤ ਅਸੀਂ ਕਰਨ ਤਿਆਰ ਹਾਂ। ਅਸੀਂ ਤਾਂ ਕਦੇ ਗੱਲ ਨੂੰ ਜਵਾਬ ਨਹੀਂ ਦਿੱਤਾ ਜੀ। ਅਸੀਂ ਤਾਂ ਕਹਿੰਦੇ ਵੀ ਆ ਜਾਓ, ਬਹਿ ਜਾਓ ਜੀ, ਗੱਲ ਕਰ ਲਓ। ਤੁਸੀਂ ਇਕੱਲੇ ਇੱਥੇ ਇਹ ਨਹੀਂ ਹੈ ਵੀ ਜਿਉਂਦਾ ਪਿੰਡ ਦੀ ਹੈ, ਜਾਣੀ ਸੱਤ ਸੌ ਪਿੰਡ ਹੈ, ਮੈਂ ਗਿਣਾ ਦਿੰਦਾ, ਮਤਲਬ ਘੱਟੋ ਘੱਟ ਸੰਗਰੂਰ ਜ਼ਿਲ੍ਹੇ ਦੇ ਕਾਫੀ ਪਿੰਡ ਹੈ ਜਿੱਥੇ ਇਸ ਤਰ੍ਹਾਂ ਦਾ ਰੌਲਾ ਹੈ। ਮਾਲਕੀ ਕਿਸੇ ਹੋਰ ਦੇ ਨਾਂ ਤੇ ਬੋਲਦੀ ਹੈ, ਵਾਹੁੰਦਾ ਕੋਈ ਹੋਰ ਹੈ। ਜਾਣੀ ਇੱਥੇ ਜਿਉਂਦਾ ਸੀ ਰਿਕਾਰਡ ਜਿਹੜਾ ਦੇਖਿਆ, ਉੱਨੀ ਸੌ ਸੱਤ ਦੇ ਕਬਜ਼ਾ ਉਹ ਜ਼ਮੀਨਾਂ ਤੇ, ਉੱਨੀ ਸੌ ਸੱਤ ਦੇ, ਜਾਣੀ ਇੱਕ ਸੌ ਸਤਾਰਾਂ ਸਾਲ ਪਹਿਲਾਂ ਉਹਨਾਂ ਦਾ ਕਬਜ਼ਾ ਹੋਇਆ ਵਾ ਤੇ ਹੁਣ ਉਹਨਾਂ ਤੇ ਜ਼ਮੀਨ ਖੋਹ ਰਹੇ ਨੇ। ਜਾਣੀ ਉਹਨਾਂ ਦੇ ਔਲਾਦਾਂ ਨੂੰ, ਬੱਚਿਆਂ ਨੂੰ, ਪੁੱਤ ਪੋਤਿਆਂ ਨੂੰ ਵੀ ਪਤਾ ਨਹੀਂ ਵੀ ਇਹ ਅਸੀਂ ਤਾਂ ਇੰਨੇ ਚਿਰਾਂ ਤੋਂ ਵਾਹੁੰਦੇ ਹਾਂ ਜ਼ਮੀਨ, ਸਾਡੀ ਜ਼ਮੀਨ ਹੁਣ ਕਿਵੇਂ ਖੋਹ ਲੈਣਗੇ। ਜਾਣੀ ਇਸ ਕਿਸਮ ਦੀਆਂ ਮਸਲਿਆਂ ਦੀ ਸਾਨੂੰ ਤਾਂ ਸਰ ਮੰਗ ਆ, ਅਸੀਂ ਜ਼ੋਰਦਾਰ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਜਿਹੜੀਆਂ ਜ਼ਮੀਨਾਂ ਉਹ ਲੋਕ ਵਾਹੁੰਦੇ ਤੋਂ ਵਾਹੁੰਦੇ ਨੇ, ਜਵਾਦ ਕਰਨੇ, ਉਹਨਾਂ ਨੂੰ ਮਾਲਕੀ ਹੱਕ ਸਰਕਾਰ ਨੂੰ ਦੇਣੇ ਚਾਹੀਦੇ ਨੇ, ਫੇਰ ਹੀ ਸਰਕਾਰ ਕਿਸਾਨਾਂ ਦੀ ਸਰਕਾਰ ਹੈ। ਜੇ ਇਸ ਤਰ੍ਹਾਂ ਦੇ ਪੰਗੇ ਲਊਗੀ ਸਰਕਾਰ ਤਾਂ ਇਹ ਝੇੜੇ ਖੜੇ ਹੋਣਗੇ।
ਇਹਨਾਂ ਕਿਸਾਨਾਂ ਨੂੰ ਇਸ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਦਿੱਤਾ ਗਿਆ, ਕੋਈ ਵਾਰਨਿੰਗ ਦਿੱਤੀ ਗਈ ਕਿ ਭਾਈ ਜ਼ਮੀਨਾਂ ਤੁਸੀਂ ਕਬਜ਼ਾ ਜ਼ਮੀਨਾਂ ਖਾਲੀ ਕਰ ਦਿਓ, ਕਿ ਕੁਛ ਕੁਛ ਹੋਇਆ ਐਸਾ ਕੁਛ?
ਇਸ ਤਰ੍ਹਾਂ ਦੀ ਕੋਈ ਧਿਆਨ 'ਚ ਨਹੀਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਵੇ ਜਾਂ ਕੋਈ ਅਨਾਉਂਸਮੈਂਟ ਕਰਾਈ ਹੋਵੇ ਭਾਈ ਤੁਸੀਂ ਜ਼ਮੀਨਾਂ ਖਾਲੀ ਕਰ ਦਿਓ। ਉਹ ਵੈਸੇ ਜੇ ਅਨਾਉਂਸਮੈਂਟ ਵੀ ਹੋ ਜਾਂਦੀ, ਭਲਾ ਇਹ ਜ਼ਮੀਨਾਂ ਕਿਵੇਂ ਖਾਲੀ ਕਰ ਦੂਗਾ ਕੋਈ ਜੀ? ਕਣਕਾਂ ਬੀਜੀਆਂ ਹੋਈਆਂ ਨੇ ਅਗਲਿਆਂ ਦੀਆਂ ਤੇ ਇਹਦੇ 'ਚ ਲੋਨ ਕਰਾਏ ਹੋਏ ਨੇ ਜ਼ਮੀਨਾਂ ਤੇ, ਜਿਨ੍ਹਾਂ ਦੀ ਸਰਦਾਰਾਂ ਦੇ ਨਾਲ ਇੱਥੇ ਮੈਂ ਮੇਰੇ ਖਿਆਲ ਇੱਕ ਪਰਿਵਾਰ ਹੈ ਇੱਥੇ, ਮਤਲਬ ਸਰਦਾਰਾਂ ਦਾ ਪਰਿਵਾਰ, ਉਹਨਾਂ ਦੇ ਵੀਹ ਘਰਾਂ ਦੇ ਐਫੀਡੈਵਿਟ ਦੇਖੇ ਨੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਇਹ ਜ਼ਮੀਨ ਦਾ ਮਾਲਕ ਹੈ, ਇਹ ਜ਼ਮੀਨ ਇਹਦੇ ਨਾਂ ਕੀਤੀ ਜਾਵੇ। ਜਦੋਂ ਹੁਣ ਤੁਸੀਂ ਮੈਨੂੰ ਐਫੀਡੈਵਿਟ ਮੇਰੇ ਨਾਂ ਤੇ ਭਰ ਦਿੰਦੇ ਹੋ ਵੀ ਆਹ ਜਿਹੜੀ ਜ਼ਮੀਨ ਹੈ ਜੀ ਪਹਿਲਾਂ ਸਾਡੇ ਕੋਲੇ ਹੁੰਦੀ ਸੀ, ਹੁਣ ਸਾਡਾ ਇਹ ਮਜ਼ਾਰਾ ਹੈ, ਇਹ ਜ਼ਮੀਨ ਇਹਦੇ ਨਾਂ ਹੋ ਜੇ, ਫਿਰ ਭਲਾ ਸਰਕਾਰ ਦਾ ਰੌਲਾ ਕਾਹਦਾ ਰਹਿ ਗਿਆ ਵਿੱਚ? ਜਾਣੀ ਅਠਾਰਾਂ ਵੀਹ ਐਫੀਡੈਵਿਟ ਮੈਂ ਪੜ੍ਹੇ ਆ, ਜਾਣੀ ਜਿਹੜੇ ਸਾਡੇ ਵਕੀਲ ਕੋਲੇ ਆ ਹੁਣ, ਜਾਣੀ ਐਂ ਜਿਹੜੇ ਸਰਦਾਰ ਨੇ, ਜਿਹੜੇ ਪਿੰਡ ਦੇ ਸਰਦਾਰ ਨੇ, ਇੱਕ ਦੋ ਘਰਾਂ ਨੂੰ ਛੱਡ ਕੇ ਬਾਕੀ ਜਿਹੜੇ ਸਰਦਾਰਾਂ ਦੇ ਪਰਿਵਾਰ ਨੇ ਉਹ ਕਿਸਾਨਾਂ ਨਾਲ ਸਹਿਮਤ ਨੇ, ਉਹ ਇੱਕ ਦੂਜੇ ਨਾਲ ਵਰਤਦੇ ਨੇ। ਜਦੋਂ ਇਹ ਕਰਜ਼ਾ ਲੈਂਦੇ ਨੇ ਜ਼ਮੀਨ ਤੇ ਤਾਂ ਅੰਗੂਠਾ ਸਰਦਾਰ ਦਾ ਬਰਾਬਰ ਲੱਗਦਾ, ਕਿਉਂਕਿ ਮਾਲਕੀ ਉਹਦੇ ਕਾਗਜ਼ਾਂ 'ਚ ਨਾਲ ਬੋਲਦੀ ਹੈ। ਸਰਦਾਰ ਜਾ ਕੇ ਅੰਗੂਠਾ ਲਾਉਂਦੇ ਨੇ, ਅਗਲਾ ਕਹਿੰਦਾ ਕਰਜ਼ਾ ਲੈ ਲੈ, ਸਾਨੂੰ ਕਾਹਦਾ ਇਤਰਾਜ਼ ਹੈ, ਤੇਰੀ ਜ਼ਮੀਨ ਹੈ, ਤੂੰ ਵਾਹੁਣਾ ਬੀਜਦਾ ਇੰਨੇ ਸਾਲਾਂ ਤੋਂ। ਅੱਜ ਤਾਂ ਬੱਚੇ ਹੁੰਦੇ ਸੀ ਸਾਡੇ ਬਜ਼ੁਰਗ ਦੇ ਕੇ ਗਏ ਸੀ, ਅਸੀਂ ਉਹ ਅੰਗੂਠਾ ਲਾਉਂਦੇ ਨੇ। ਜਾਣੀ ਇਹਨਾਂ ਦੀ ਆਪਸ ਵਿੱਚ ਪਰਿਵਾਰਾਂ ਨਾਲ, ਸਰਦਾਰਾਂ ਦੇ ਪਰਿਵਾਰਾਂ ਨਾਲ ਬਹੁਤ ਮੇਲ ਜੋਲ ਹੈ, ਮਿਲ ਕੇ ਰਹਿੰਦੇ ਆ, ਕੋਈ ਰੌਲਾ ਨਹੀਂ। ਜਾਣੀ ਸਰਕਾਰ ਨੇ ਆ ਨਵੇਂ ਬਖੇੜੇ ਜਿਹੜੇ ਖੜੇ ਕੀਤੇ ਆ, ਇਹ ਇਹ ਘਾਤਕ ਨੇ, ਭਰਾ ਮਾਰ ਜੰਗ ਹੋਣ ਦੀ ਲੜਾਈ, ਇਹਨਾਂ ਨੂੰ ਭਰਾਵਾਂ ਨੂੰ ਬੜੇ ਭੇੜ ਕੇ ਆਪਸ ਵਿੱਚ ਪਾੜ ਕੇ ਰਾਜ ਕਰਨ ਵਾਲੀ ਲੜਾਈ ਹੈ। ਸਰਕਾਰ ਇਹਦਾ ਮਸਲਾ ਹੱਲ ਕਰੇ।
ਸਰਕਾਰ ਹੈ ਕਿਸੇ ਲੱਗਦਾ, ਕਿਉਂਕਿ ਹੁਣ ਦੀ ਸਰਕਾਰ ਆ ਜਿਹੜੀ ਉਹ ਵੱਖਰਾ ਅਸੀਂ ਤਾਂ ਦੇਖਦੇ ਹਾਂ ਕਿਉਂਕਿ ਇਹ ਕਹਿੰਦੇ ਸੀ ਕਿ ਬਦਲਾਅ ਦੀ ਸਰਕਾਰ, ਆਮ ਘਰਾਂ ਦੇ ਵਿੱਚੋਂ ਉੱਠੀ ਹੋਈ ਸਰਕਾਰ, ਆਮ ਘਰਾਂ ਦੇ ਧੀਆਂ ਪੁੱਤਾਂ ਦੀ ਸਰਕਾਰ, ਸੱਥਾਂ 'ਚੋਂ ਚੱਲਣ ਵਾਲੀ ਸਰਕਾਰ। ਲੱਗਦਾ ਕਿ ਸਰਕਾਰ ਆਮ ਲੋਕਾਂ ਦੇ, ਆਮ ਕਿਸਾਨਾਂ ਦੇ ਹੱਕ 'ਚ ਖੜੀ ਆ ਇਸ ਮਸਲੇ ਤੇ?
ਦੇਖੋ, ਜਦੋਂ ਇਹਨਾਂ ਦੇ ਅਮਲਦਾਰੀ ਦੇਖਦੇ ਆ ਜੀ, ਜੇ ਤਾਂ ਹੁਣ ਐ ਦੇਖਣਾ ਹੋਵੇ ਵੀ ਭਗਵੰਤ ਮਾਨ ਸਾਹਿਬ ਕਿੱਥੋਂ ਨੇ, ਤਾਂ ਤਾਂ ਸਾਡੇ ਪਿੰਡ ਦੇ ਗੁਆਂਢੀ ਮਹਿੰਦਰ ਮਾਸਟਰ ਦੇ ਮੁੰਡੇ ਨੇ, ਆਮ ਸਧਾਰਨ ਕਿਸਾਨਾਂ ਦੇ ਬੱਚੇ ਨੇ, ਇਹਦੇ 'ਚ ਕੋਈ ਰੌਲਾ ਨਹੀਂ।
ਹਾਂ ਹਾਂ ਹੂੰ
ਜੇ ਦੇਖਣਾ ਹੋਵੇ ਗੁਰਮੀਤ ਸਿੰਘ ਖੁੱਡੀਆਂ ਕੌਣ ਹੈ, ਖੇਤੀਬਾੜੀ ਮੰਤਰੀ ਹੈ, ਸ਼ਰੀਫ ਆਦਮੀ ਹੈ ਤੇ ਉਹ ਹੁਣ ਮੰਤਰੀ ਹੈ, ਉਹ ਆਮ ਪਰਿਵਾਰ, ਆਮ ਕਿਸਾਨ ਦੇ ਪਰਿਵਾਰ ਦਾ, ਇਹ ਐ ਤਾਂ ਉਹ ਆਮ ਪਰਿਵਾਰ ਨੇ।
ਹੂੰ
ਜਦੋਂ ਨੀਤੀ ਪਾਲਿਸੀ ਤੇ ਪਹਿਰੇਦਾਰੀ ਦਾ ਸਵਾਲ ਆਉਂਦਾ ਨਾ ਜੀ, ਉਦੋਂ ਕਾਰਪੋਰੇਟ ਦੀ ਨੀਤੀ ਵਾਲੀ ਜਿਹੜਾ ਦਬਾਅ ਇਹਨਾਂ ਤੇ ਭਾਰਾ ਹੋ ਜਾਂਦਾ। ਉਦੋਂ ਜਦੋਂ ਬੋਲਦੇ ਆ ਫਿਰ ਫਿਰ ਉਹ ਨੀਤੀ ਤੇ ਖੜ ਕੇ ਬੋਲਦੇ ਆ, ਫਿਰ ਉਹ ਜਮਾਤ ਦੀ ਪੱਖ ਪੱਖ 'ਚ ਬੋਲਦੇ ਆ। ਜਿਹੜੀ ਜਦੋਂ ਆਪਣੇ ਭਰਾਵਾਂ ਦੇ ਪੱਖ 'ਚ ਬੋਲਣਾ ਹੁੰਦਾ, ਕਿਰਤੀ ਲੋਕਾਂ ਦੇ ਪੱਖ 'ਚ ਬੋਲਣਾ ਹੁੰਦਾ, ਉਹ ਪੱਖ ਛੱਡ ਕੇ ਉਹ ਕਤਾਰ 'ਚ ਜਾ ਖੜਦੇ ਨੇ ਜਿਹੜੀ ਦੁਸ਼ਮਣ ਵਾਲੀ ਕਤਾਰ ਹੈ।
ਹੂੰ ਹੂੰ ਤੁਹਾਡੀ ਜਥੇਬੰਦੀ ਤੇ ਇਹ ਵੀ ਇਲਜ਼ਾਮ ਲੱਗੇ ਇਸੇ ਮਸਲੇ ਦੇ ਵਿੱਚ, ਕਹਿੰਦੇ ਕਿ ਇੱਕ ਡੀਐਸਪੀ ਦੀ ਜਿਹੜੀ ਹੈਗੀ ਬਾਂਹ ਤੱਕ ਤੋੜਤੀ, ਝੜਪ ਪੁਲਿਸ ਦੇ ਨਾਲ ਕੀਤੀ ਆ, ਪੁਲਿਸ ਦੇ ਸੱਟਾਂ ਜ਼ਖਮੀ ਕਈ ਪੁਲਿਸ ਮੁਲਾਜ਼ਮ ਕੀਤੇ ਨੇ ਤੁਹਾਡੀ ਜਥੇਬੰਦੀ ਨੇ।
ਅਸੀਂ ਤਾਂ ਕਦੇ ਕੁੱਤੇ ਦੇ ਡੰਡਾ ਨਹੀਂ ਬਾਈ ਮਾਰਿਆ, ਕਦੇ ਡੰਡਾ ਨਹੀਂ ਦੇਖਿਆ। ਸਾਡੇ ਘਰੇ ਜੇ ਕੋਈ ਹਲਕਿਆ ਕੁੱਤਾ ਆ ਜੇ, ਡੰਡਾ ਮਾਰਨ ਨੂੰ ਹੈ ਨਹੀਂ ਸਾਡੇ ਕੋਲੇ। ਜਾਣੀ ਸਾਡੇ ਬੰਦੇ ਕਦੇ ਪਹਿਲ ਕਦਮੀ ਨਹੀਂ ਕਰਦੇ, ਇਹ ਪਹਿਲਾਂ ਕੁੱਟਦੇ ਆ।
ਹਾਂ
ਵੇਖ, ਮੈਂ ਜਿਹੜੀ ਉਹ ਘਟਨਾ ਨੂੰ ਦੱਸਦਾ, ਇਹ ਵੀਹ ਤਰੀਕ ਦੀ ਘਟਨਾ, ਜਾਣੀ ਮੈਂ ਇੱਥੇ ਪਿੰਡ 'ਚ ਹਾਜ਼ਰ ਸੀ ਜਿੱਦਾਂ ਇਹ ਘਟਨਾ ਵਾਪਰੀ ਹੈ।
ਹਾਂ ਜੀ ਜੀ
ਜਾਣੀ ਸਾਡੇ ਬਾਰਾਂ ਪੰਦਰਾਂ ਬੰਦੇ ਪਹਿਰੇ ਤੇ ਸੀ ਉਧਰਲੇ ਪਾਸੇ ਹੱਦ ਤੇ, ਵੀ ਇੱਧਰ ਇਹ ਨਿਸ਼ਾਨਦੇਹੀ ਕਰਨ ਵਾਸਤੇ ਨਾ ਕੋਈ ਆ ਜੇ।
ਹੂੰ
ਤਿੰਨ ਸੌ ਬੰਦੇ ਪੁਲਿਸ ਦੇ ਨੂੰ ਬਾਰਾਂ ਬੰਦੇ ਭਲਾ ਕੀ ਕਰ ਦੇਣਗੇ?
ਹੂੰ
ਬਾਰਾਂ ਬੰਦੇ ਘੇਰ ਕੇ ਇਹਨਾਂ ਨੇ ਛਲੀਆਂ ਵਾਂਗ ਕੁੱਟੇ ਆ।
ਹੂੰ
ਉਹਨਾਂ ਦਾ ਸਾਨੂੰ ਸੁਨੇਹਾ ਆਉਂਦਾ। ਜਦੋਂ ਹੁਣ ਸੁਨੇਹਾ ਆਉਂਦਾ, ਅਸੀਂ ਇੱਧਰੋਂ ਜਾਂਦੇ ਆ, ਫਿਰ ਡੀਐਸਪੀ ਦੀ ਕਿਹੜੇ ਵੇਲੇ ਬਾਂਹ ਟੁੱਟ ਗਈ ਸਾਨੂੰ ਨਹੀਂ ਪਤਾ ਲੱਗਿਆ।
ਹਾਂ
ਵੀ ਬਾਰਾਂ ਬੰਦੇ ਹੁਣ ਤੇ ਤਿੰਨ ਸੌ ਬੰਦੇ ਫੋਰਸ ਦੇ ਵਿੱਚ ਬਾਰਾਂ ਬੰਦਿਆਂ ਨੇ ਡੀਐਸਪੀ ਦੀ ਬਾਂਹ ਤੋੜਤੀ।
ਹੂੰ
ਨਾ ਸਾਡਾ ਉੱਥੇ ਕੋਈ ਆਗੂ ਹੈ, ਨਾ ਝੰਡਾ ਸਿਉਂ ਹੈ, ਨਾ ਸੁਖਦੇਵ ਹੈ, ਨਾ ਮੈਂ ਆ, ਨਾ ਸਾਨੂੰ ਇਹ ਗੱਲ ਦਾ ਪਤਾ ਵੀ ਉਧਰ ਆ ਹੋ ਗਿਆ।
ਹਾਂ ਹੂੰ ਹੂੰ
ਇਹਦਾ ਜਦੋਂ ਲਾਠੀ ਚਾਰਜ ਹੋ ਗਿਆ, ਕੁੱਟਦੇ ਬੰਦੇ, ਉਦੋਂ ਸਾਨੂੰ ਪਤਾ ਲੱਗਿਆ।
ਹਾਂ
ਅਸੀਂ ਤਾਂ ਬਾਅਦ ਚ ਗਏ, ਅੱਧਾ ਪੌਣਾ ਘੰਟਾ ਬਾਅਦ ਚ।
ਹਾਂ
ਤੇ ਇਹਦੇ ਵਿੱਚ ਡੀਐਸਪੀ ਸਾਹਿਬ ਦੀ ਬਾਂਹ ਵੀ ਟੁੱਟ ਗਈ ਤੇ ਉਹਦੀ ਵਰਦੀ ਸਮੇਤ ਪਲਾਸਟਰ ਵੀ ਹੋ ਗਿਆ।
ਹਾਂ
ਪਤਾ ਨਹੀਂ ਲੱਗਦਾ ਵੀ ਐ ਇੰਨਾ ਛੇਤੀ ਕਿਵੇਂ ਹੋ ਗਿਆ, ਸਾਨੂੰ ਤਾਂ ਸਮਝ ਨਹੀਂ ਆਉਂਦੀ।
ਪਤਾ ਨਹੀਂ ਲੱਗਿਆ ਫਿਰ ਕਿਹਨੇ ਤੋੜ ਕਿਹਨੇ ਦਿੱਤੀ ਫਿਰ? ਤੁਸੀਂ ਕਹਿੰਦੇ ਵੀ ਤੁਸੀਂ ਕਹਿੰਦੇ ਵੀ ਸਾਡੇ ਤਾਂ ਵਰਕਰ ਜਿਹੜੇ ਇੱਥੇ ਹੈ ਹੀ ਨਹੀਂ, ਸਾਡੇ ਵਾਲੇ ਕਿਸਾਨ ਤਾਂ ਹੈ ਨਹੀਂ, ਤੇ ਫਿਰ ਕਿਹਨੇ ਤੋੜਤੀ?
ਇਹਦਾ ਹੁਣ ਉਹਦਾ ਦੇਖੋ ਜੇ ਇਹਨਾਂ ਦੀਆਂ ਤਾਂ ਟੁੱਟ ਜਾਂਦੀਆਂ ਨੇ, ਸਾਡੀਆਂ ਨਹੀਂ ਟੁੱਟਦੀਆਂ। ਸਾਨੂੰ ਜਿੰਨਾ ਮਰਜ਼ੀ ਕੁੱਟੀ ਜਾਓ, ਇਹ ਤਾਂ ਲੋਹੇ ਦੀਆਂ ਬਣੀਆਂ ਹੋਈਆਂ ਨੇ ਜੀ।
ਹਾਂ
ਸਾਡੇ ਤਾਂ ਪਿੰਡੇ ਵੀ ਲੋਹੇ ਦੇ ਬਣੇ ਹੋਏ ਆ।
ਹਾਂ
ਇਹ ਤਾਂ ਸਾਡੇ ਨੂੰ ਬੰਦੇ ਨੂੰ ਕਤਲ ਵੀ ਕਰ ਦਿੰਦੇ ਨੇ ਤੇ ਮੁਕੱਦਮਾ ਵੀ ਸਾਡੇ ਦੀ ਪਾਉਂਦੇ ਹੁੰਦੇ ਨੇ।
ਹਾਂ ਹਾਂ
ਤੁਹਾਡੇ ਯਾਦ ਹੋਣਾ, ਮੈਂ ਤੁਹਾਨੂੰ ਇੱਕ ਯਾਦ ਕਰਾਵਾਂ, ਦੋ ਹਜ਼ਾਰ ਚਾਰ ਦੀ ਘਟਨਾ ਮਾਨਾ ਵਾਲੇ ਰੇਲਵੇ ਸਟੇਸ਼ਨ ਤੇ। ਸਾਡੇ ਬਹੁਤ ਬੰਦੇ ਰੇਲਵੇ ਸਟੇਸ਼ਨ ਤੇ, ਮੇਰੇ ਸੱਤ ਹਜ਼ਾਰ ਬੰਦਾ ਰੇਲਵੇ ਸਟੇਸ਼ਨ ਤੇ ਬੈਠਾ ਹੋਣਾ।
ਜੀ
ਉੱਥੇ ਲਾਠੀ ਚਾਰਜ ਹੋ ਗਿਆ।
ਹਾਂ
ਲਾਠੀ ਚਾਰਜ ਹੋ ਗਿਆ ਤੇ ਪਿੱਛੇ ਬੰਦੇ ਭੜਕ ਗਏ, ਰੋੜੇ ਰਾੜੇ ਮਾਰੇ ਹੋਣੇ। ਰੋੜੇ ਮਾਰਦਿਆਂ ਤੇ ਕਿਸੇ ਪੁਲਿਸ ਅਧਿਕਾਰੀ ਨੇ ਬੰਦੇ ਤੇ ਗੋਲੀ ਮਾਰੀ, ਮੁੰਡਾ ਨੌਜਵਾਨ ਮਰ ਗਿਆ ਤੇ ਪਰਚਾ ਵੀ ਸਾਡੇ ਤੇ ਪਾਤਾ, ਸਾਡਾ ਮੁੰਡਾ ਵੀ ਮਾਰਤਾ।
ਹੂੰ
ਜਾਨੀ ਇਹ ਤਾਂ ਦੋਵੇਂ ਪਾਸੇ ਹੱਥ 'ਚ ਕਾਗਜ਼ ਇਹਨਾਂ ਕੋਲੇ ਨੇ, ਅਥਾਰਟੀ ਆ ਇਹ, ਤੇ ਮਿੰਟ ਲਾਉਂਦੇ ਨੇ ਪਰਚਾ ਦਰਜ ਕਰਨ ਤੇ ਵੀ ਤੇ ਵਧੀਕੀ ਵੀ।
ਹਾਂ
ਦੇਖੋ ਹੁਣ ਨਾਲੇ ਸਾਡੇ ਮੁੰਡੇ ਕੁੱਟਦੇ ਬਾਰਾਂ, ਨਾਲੇ ਸਾਡੇ ਤੇ ਪਰਚਾ ਪਾਤਾ, ਨਾਲੇ ਕੁੱਟ ਕੇ ਨਾਲੇ ਰੋਣ ਨਹੀਂ ਦਿੰਦੇ।
ਹਾਂ
ਉਦੋਂ ਡੀਐਸਪੀ ਸਾਹਿਬ ਦੀ ਬਾਂਹ ਟੁੱਟੀ ਦਿਖਾਤੀ, ਉਸੇ ਦੀ ਇਕੱਲੀ ਦਿਖਾਈ ਜਾਂਦੇ ਨੇ, ਬਾਕੀ ਸਾਡੇ ਵਾਲੇ ਨੇ ਕਦੇ ਦਿਖਾਈ ਨਹੀਂ ਵੀ ਆਹ ਇੰਨੇ ਕੁੱਟਦੇ।
ਹਾਂ ਹਾਂ। ਪਰਚਾ ਤਾਂ ਹੁਣ ਜਿਹੜਾ ਹੋਇਆ ਤਿੰਨ ਸੌ ਸੱਤ ਹੈ, ਤਾਂ ਤੁਹਾਡਾ ਵੀ ਨਾਮ ਵਿੱਚ।
ਮੈਂ ਤਾਂ ਹੋਵਾਂ ਭਾਵੇਂ ਨਾ ਹੋਵਾਂ ਕਿਤੇ, ਮੈਂ ਤਾਂ ਜਿੱਥੇ ਮਰਜ਼ੀ ਹੋਵਾਂ, ਤਿੰਨ ਸੌ ਸੱਤ ਤੋਂ ਘੱਟ ਤਾਂ ਇਹਨਾਂ ਕੋਲੇ ਧਾਰਾ ਹੀ ਨਹੀਂ ਸਾਡੇ ਤੇ ਲਾਉਣ ਨੂੰ।
ਹਾਂ ਹਾਂ ਹੂੰ
ਇਹਨਾਂ ਦੇ ਜਿਹੜੇ ਕਾਨੂੰਨ ਨੇ, ਅਸੂਲ ਨੇ, ਉਹ ਸੱਤ ਇਕਵੰਜਾ ਨਹੀਂ ਕਰਦੇ, ਉਹ ਤਿੰਨ ਸੌ ਸੱਤ ਹੀ ਕਰਦੇ ਨੇ।
ਹਾਂ
ਅਜੇ ਇਹਨਾਂ ਦੇ ਪਤਾ ਨਹੀਂ ਕਹਾਂ ਹੋਰ ਧਾਰਾਵਾਂ ਕਿਹੜੀਆਂ ਨੇ, ਇਹ ਧਾਰਾਵਾਂ ਹੁਣ ਇਹਨਾਂ ਕੋਲੇ ਨਹੀਂ।
ਹੂੰ
ਪਹਿਲਾਂ ਚੰਡੀਗੜ੍ਹ ਦੇ ਵਿੱਚ ਅਸੀਂ ਨੇ ਕੀ ਕੀਤਾ ਸੀ? ਕੁਝ ਨਹੀਂ।
ਹੂੰ
ਤੇ ਹੁਣ ਇੱਥੇ ਅਸੀਂ ਕਿੱਥੇ ਸੀ? ਅਸੀਂ ਤਾਂ ਹੈ ਹੀ ਨਹੀਂ ਸੀ। ਤਿੰਨ ਸੌ ਸੱਤ ਦਾ ਪਰਚਾ ਕਰਨਾ, ਅਦਾਲਤ ਦੇ ਵਿੱਚ ਮੁਕੱਦਮਾ ਪਾਉਣਾ, ਉਹਦੇ ਪਿੱਛੋਂ ਜਰਾਈ ਹੁੰਦੀ ਹੈ, ਚਲਾਨ ਪੇਸ਼ ਹੁੰਦਾ ਹੈ, ਸਾਡਾ ਵਕੀਲ ਬਹਿਸ ਕਰੂਗਾ, ਐਮ ਐਲ ਏ ਦੀ ਰਿਪੋਰਟ ਮੰਗੂਗਾ, ਇਹਨਾਂ ਕੋਲੇ ਹੈ ਨਹੀਂ, ਉਹ ਟੁੱਟ ਜਾਣੀ ਹੈ।
ਹਾਂ। ਰੋੜਿਆਂ ਦੀ ਟਰਾਲੀ ਦੀ ਚਰਚਾ ਵੀ ਉਸ ਦਿਨ ਚੱਲੀ, ਕਹਿੰਦੇ ਰੋੜਿਆਂ ਦੀ ਟਰਾਲੀ ਤੁਸੀਂ ਭਰ ਕੇ ਲਿਆਂਦੀ ਹੋਈ ਸੀ, ਉਹ ਕੀ ਮਸਲਾ, ਉਹਦੇ ਤੋਂ ਵੀ ਜਾਣੂ ਕਰਵਾ ਦਿਓ
ਦੇਖੋ, ਤੁਸੀਂ ਵੀਡੀਓ ਸੁਣੀ ਹੋਣੀ ਹੈ, ਉਹ ਟਰਾਲੀ ਜਦੋਂ ਕੈਪਚਰ ਕਰ ਲਈ ਇਹਨਾਂ ਨੇ, ਪੁਲਿਸ ਵਾਲਿਆਂ ਨੇ, ਪਿੰਡ ਦੇ ਲੋਕ ਕਹਿੰਦੇ ਨੇ ਵੀ ਰੋੜੇ ਉਹ ਪ੍ਰੈਸ ਨੂੰ ਦਿਖਾਉਣ ਵਾਸਤੇ ਪੁਲਿਸ ਵਾਲਿਆਂ ਨੇ ਧਰੇ ਆ ਗੱਡੀ ਟਰਾਲੀ ਦੇ ਵਿੱਚ।
ਜੀ। ਜੀ
ਸਾਡੀ ਜਾਣਕਾਰੀ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ ਵੀ ਉਹ ਰੋੜੇ ਜਿਹੜੇ ਧਰੇ ਨੇ ਟਰਾਲੀ ਦੇ ਵਿੱਚ, ਰੋੜੇ ਦਿਖਾਏ ਨੇ ਵੀ ਆਹ ਇਹ ਰੋੜੇ ਮਾਰਨਾ ਸੀ ਸਾਡੇ, ਐਵੀਡੈਂਸ ਬਣਾਇਆ ਆਪਦਾ ਵੀ ਉਹ ਰੋੜੇ ਪੁਲਿਸ ਨੇ ਧਰੇ ਆ।
ਜੀ। ਹਾਂ ਹਾਂ
ਪਿੰਡ ਵਾਲਿਆਂ ਦੀ ਕਹਿਣ ਦੀ ਗੱਲ ਹੈ, ਕਿਉਂਕਿ ਸਾਡਾ ਤਾਂ ਰੋੜੇ ਦਾ ਕੋਈ ਪ੍ਰੋਗਰਾਮ ਹੀ ਨਹੀਂ।
ਹਾਂ ਹੂੰ
ਸਾਡੇ ਤਾਂ ਰੋੜੇ ਦਾ ਜਦੋਂ ਜਦੋਂ ਇਹ ਆਏ ਆ, ਜਦੋਂ ਕੋਈ ਹਮਲਾ ਕਰਨ ਦੀ ਤਿਆਰੀ ਹੁੰਦੀ ਹੈ, ਅਸੀਂ ਤਾਂ ਆਪਦੇ ਬਚਾਅ ਵਾਸਤੇ ਉਦੋਂ ਕੁਛ ਕਰਦੇ ਹਾਂ, ਹੱਥ ਪੈਰ ਮਾਰਦੇ ਹਾਂ।
ਜੀ
ਅੱਜ ਤਾਂ ਕੋਈ ਆਪਦਾ ਪਰਨਾ ਲੈ ਲੈਣੇ ਆ ਵੀ ਅਥਰੂ ਗੈਸ ਦੇ ਗੋਲੇ ਸਿੱਟਣਗੇ, ਜੇ ਡਾਂਗਾ ਮਾਰਨਗੇ ਤਾਂ ਸੋਟੀ ਐਂ ਕਰ ਲੈਂਦੇ ਆ, ਮੂਹਰੇ ਡਾਂਗ ਝੰਡੇ ਵਾਲ ਝੰਡੇ ਵਾਲੀ ਸੋਟੀ ਹੈ, ਉਹਦੇ ਨਾਲ ਬਚਾਅ ਕਰਦੇ ਹਾਂ।
ਹਾਂ ਹਾਂ
ਅਸੀਂ ਤਾਂ ਇਹਨਾਂ ਨੂੰ ਹਮੇਸ਼ਾ ਆਪਦੇ ਬੰਦਿਆਂ ਨੂੰ ਇਹ ਕਹਿੰਦੇ ਆ ਵੀ ਲੜਾਈ ਜਦੋਂ ਪੁਲਿਸ ਵਾਲਿਆਂ ਨਾਲ ਹੁੰਦੀ ਹੈ, ਜੇ ਪੁਲਿਸ ਵਾਲਿਆਂ ਦੀ ਸੱਟ ਵੱਜ ਗਈ ਤੇ ਨੁਕਸਾਨ ਹੋ ਗਿਆ ਕੋਈ, ਤਾਂ ਆਪਣਾ ਅੰਦੋਲਨ ਫੇਲ ਹੋ ਗਿਆ।
ਹਾਂ ਜੀ।
ਆਪਣੇ ਵੱਜਣਗੀਆਂ ਆਪਾਂ ਠੀਕ ਕਰ ਲਾਂਗੇ ਬਾਅਦ ਚ, ਕੁਝ ਨਹੀਂ ਹੁੰਦਾ।
ਹਾਂ
ਜੇ ਆਪਣਾ ਬੰਦਾ ਕੈਜੁਅਲਟੀ ਹੋ ਜਾਂਦੀ ਹੈ, ਨੁਕਸਾਨ ਹੋ ਜਾਂਦਾ, ਸਮਝੋ ਆਪਾਂ ਲੜਾਈ ਜਿੱਤ ਗਏ।
ਹਾਂ
ਹਮੇਸ਼ਾ ਘੋਲਾਂ 'ਚ ਇਹ ਹੁੰਦਾ। ਤੇ ਸਾਡੇ ਕਿਹੜਾ ਉਹ ਦੁਸ਼ਮਣ ਨੇ, ਨਾ ਅਸੀਂ ਉਹਨਾਂ ਦੇ ਕੋਈ ਮਤ ਕੇ ਉਹਨਾਂ ਨਾਲ ਕੋਈ ਵੈਰ ਹੈ।
ਹੂੰ
ਉਹਨਾਂ ਦੇ ਪਿੱਛੇ ਇੱਕ ਬਹੁਤ ਵੱਡੀ ਤਾਕਤ ਬੈਠੀ ਜਿਹਦੇ ਨਾਲ ਸਾਡੀ ਲੜਾਈ ਹੈ, ਕਾਰਪੋਰੇਟ ਸੈਕਟਰ। ਉਹਨਾਂ ਤੱਕ ਸਾਨੂੰ ਇਹ ਜਾਣ ਨਹੀਂ ਦਿੰਦੇ, ਉਹਦੀ ਆੜ 'ਚ ਉਹਨਾਂ ਦੀ ਰਾਖੀ ਦੀ ਖਾਤਰ ਮੂਹਰੇ ਸਾਡੇ ਇਹੀ ਆਉਂਦੇ ਨੇ।
ਹੂੰ।
ਇਸ ਕਰਕੇ ਸੁਭਾਵਿਕ ਤੌਰ ਤੇ ਭੇੜ ਇਹਨਾਂ ਨਾਲ ਹੀ ਹੁੰਦਾ।
ਲੱਗਦਾ ਇਸ ਕਦਰ ਫਿਰ ਮੁਰੱਬੇਬੰਦੀ ਹੋਣ ਦੇ ਦੋਗੇ ਜਾਂ ਇਸ ਕਦਰ ਪ੍ਰਸ਼ਾਸਨ ਧੱਕੇ ਦੇ ਨਾਲ, ਜਿਵੇਂ ਉਸ ਦਿਨ ਵੀ ਜਿਵੇਂ ਤੁਸੀਂ ਕਿਹਾ ਕਿ ਪ੍ਰਸ਼ਾਸਨ ਚੜ੍ਹ ਕੇ ਆਇਆ, ਕਿਉਂਕਿ ਹੁਣ ਵੀ ਤੀਹ ਤਰੀਕ ਤੱਕ ਦਾ ਸਮਾਂ ਤੁਸੀਂ ਬੈਠੇ ਹੋ, ਪਰ ਤੀਹ ਤਰੀਕ ਤੱਕ ਮੁਰੱਬੇਬੰਦੀ ਦਾ ਸਮਾਂ ਦਿੱਤਾ ਹੋਇਆ ਕਿ ਭਈ ਮੁਰੱਬੇਬੰਦੀ ਤੀਹ ਤਰੀਕ ਤੱਕ ਕਰਨੀ ਕਰਨੀ ਆ।
ਦੇਖੋ, ਮਾਰ ਕੇ ਲੰਘ ਜਾਣ
ਹੂੰ
ਸਾਰੀ ਸਾਂਭ ਲੈਣ, ਫਿਰ ਕਾਹਦਾ ਇਤਰਾਜ਼ ਆ ਜੀ? ਐ ਜਿਉਂਦੇ ਜੀ ਤਾਂ ਆਪਦੀ ਰੋਟੀ ਕੋਈ ਨਹੀਂ ਖੋਹਣ ਦਿੰਦਾ ਜੀ। ਕੁੱਤਾ ਕੀ ਹੁੰਦਾ? ਕੁੱਤੇ ਨੂੰ ਤੁਸੀਂ ਰੋਟੀ ਪਾ ਦਿਓ ਆਪਦੇ ਹੱਥ ਨਾਲ, ਮੁੜ ਕੇ ਚੱਕਣ ਜਾਓ, ਚੱਕਣ ਨਹੀਂ ਦਿੰਦਾ ਜਿੰਨਾ ਮਰਜ਼ੀ ਕਮਜ਼ੋਰ ਹੋ। ਇਹ ਤਾਂ ਰੋਟੀ ਦਾ ਸਵਾਲ ਹੈ ਨਾ ਜੀ। ਜਿਹਦਾ ਚੁੱਲ੍ਹਾ ਬੁਝਦਾ ਹੋਵੇ, ਆਪਦੇ ਬੱਚਿਆਂ ਦੇ ਗਲ ਅੰਗੂਠਾ ਆਪਦੇ ਹੱਥ ਨਾਲ ਕੌਣ ਦੇ ਦੂਗਾ ਜੀ? ਇਸ ਕਰਕੇ ਇਹ ਸਵਾਲ ਤਾਂ ਵੱਡਾ ਹੈ, ਇਹਦੀ ਖਾਤਰ ਤਾਂ ਜ਼ਿੰਦਗੀ ਲੱਗ ਜੇ ਭਾਵੇਂ ਜੋ ਮਰਜ਼ੀ ਹੋ ਜੇ, ਇਹ ਪਿੱਛੇ ਹਟਣ ਦਾ ਸਵਾਲ ਹੈ।
ਪਰ ਕੋਰਟ ਦਾ ਫੈਸਲਾ ਹੈ, ਕੀ ਲੱਗਦਾ ਕੋਰਟ ਦਾ ਫੈਸਲਾ ਬਦਲਿਆ ਜਾ ਸਕਦਾ?
ਕੋਰਟ ਇਨਸਾਫ ਨਹੀਂ ਨਾ ਕਰਦੀ, ਫੈਸਲੇ ਕਰਦੀ ਹੈ।
ਹੂੰ
ਤੂੰ ਫੈਸਲੇ ਤਾਂ ਕਰਦੀ ਰਹੇ, ਅਸੀਂ ਤਾਂ ਇਨਸਾਫ ਮੰਗਦੇ ਨਾ ਜੀ।
ਹੂੰ ਤੁਸੀਂ ਕੀ ਮੰਨਦੇ ਹੋ ਜੇ ਅਸਲ ਇਨਸਾਫ, ਤੁਸੀਂ ਕੀ ਮੰਨਦੇ ਹੋ ਹੋਣਾ ਕੀ ਚਾਹੀਦਾ? ਤੁਸੀਂ ਇਨਸਾਫ ਕੀ ਮੰਨਦੇ ਹੋ?
ਅਸੀਂ ਕਹਿੰਦੇ ਆ ਵੀ ਜਿਹੜੀਆਂ ਇਹ ਜ਼ਮੀਨਾਂ ਨੇ, ਸਿਆਮ ਲਾਟਾਂ ਨੇ, ਜ਼ਮੀਨਾਂ ਕਾਬਜ ਕਾਸ਼ਤਕਾਰ ਨੇ, ਕੁੱਲ ਦੇ ਕਾਬਜ ਜਿਹੜੇ ਨੇ, ਜਿਹੜੇ ਲੋਕ ਕਬਜ਼ਾ, ਜਿਨ੍ਹਾਂ ਦਾ ਕਬਜ਼ਾ ਚੱਲ ਰਿਹਾ, ਜਿਹੜੇ ਖੇਤੀ ਕਰਦੇ ਆ ਜਾਂ ਜਿਨ੍ਹਾਂ ਨੇ ਸਿਆਮ ਲਾਟਾਂ 'ਚ ਘਰ ਪਾਏ ਹੋਏ ਆ, ਉਹਨਾਂ ਨੂੰ ਮਾਲਕੀ ਹੱਕ ਦੇਵੇ ਸਰਕਾਰ। ਉਹਨਾਂ ਤੋਂ ਆਪਦਾ ਮਾਮਜਾ ਭਾਵੇਂ ਯੋਗ ਮਾਮਜਾ ਲੈ ਲਵੇ, ਪਰ ਉਹਨਾਂ ਨੂੰ ਮਾਲਕੀ ਹੱਕ ਦੇ ਕੇ ਇਹਨਾਂ ਗੱਲਾਂ ਦਾ ਨਿਪਟਾਰਾ ਕਰੇ ਸਰਕਾਰ। ਬਹੁਤ ਸਾਰੇ ਗਰੀਬ ਨੇ ਜਿਨ੍ਹਾਂ ਕੋਲੇ ਮਕਾਨ ਪਾਉਣ ਨੂੰ ਥਾਂ ਨਹੀਂ, ਉਹਨਾਂ ਨੇ ਸਿਆਮ ਲਾਟਾਂ 'ਚ ਟੋਭੇ ਵਾਲੀ ਥਾਂ ਤੇ, ਨਾਲੇ ਵਾਲੀ ਥਾਂ ਤੇ ਮਕਾਨ ਪਾ ਰੱਖਿਆ। ਉਦੋਂ ਕਿਸ਼ਤੀ ਮਾਮਜਾ ਲੈ ਲਏ ਉਹਦੀ ਆਰਥਿਕਤਾ ਦੇ ਮੁਤਾਬਕ, ਉਹਨੂੰ ਮਾਲਕੀ ਹੱਕ ਦੇ ਦੇ। ਐਵੇਂ ਜ਼ਮੀਨਾਂ ਦੇ ਵਿੱਚ ਹੁਣ ਕਿਸਾਨੀ ਕਿੱਡੀ ਹੈ ਮਾੜੀ ਹਾਲਤ 'ਚ ਗੁਜ਼ਰ ਰਹੀ ਹੈ, ਉਹਨਾਂ ਦੀਆਂ ਜ਼ਮੀਨਾਂ ਦੇ ਮਾਲਕੀ ਹੱਕ ਸਰਕਾਰ ਨੂੰ ਦੇਣੇ ਚਾਹੀਦੇ ਨੇ। ਸਾਡੀ ਇਹ ਮੰਗ ਜ਼ੋਰਦਾਰ ਮੰਗ ਹੈ। ਆਹ ਰੱਟਿਆਂ 'ਚੋਂ ਨਿਕਲਣਾ ਚਾਹੀਦਾ। ਜਿਹੜਾ ਕਾਰਪੋਰੇਟ ਦੇ ਹੱਲਾ ਹਾਰਿਆ ਹੈ, ਸਰਕਾਰ ਨੂੰ ਇਹ ਗੱਲ ਨੂੰ ਪਰਖਣਾ ਚਾਹੀਦਾ। ਜਨਤਾ ਦੀ ਰਾਖੀ ਖਾਤਰ ਹੁੰਦੇ ਆ ਸਰਕਾਰ, ਸਾਮਰਾਜੀ ਸਰਮਾਏਦਾਰਾਂ ਦੀ ਰਾਖੀ ਕਰਨ ਦਾ ਕੰਮ ਹੈ ਜਿਹੜਾ ਪੈਂਤੜਾ ਸਰਕਾਰ ਨੂੰ ਛੱਡਣਾ ਚਾਹੀਦਾ। ਭਾਈ ਲਾਲੂਆਂ ਦੀ ਰਾਖੀ ਦੇ ਆਉਣ, ਮਲਕ ਭਾਗੋ ਦਾ ਬਹੁਤ ਚੜ੍ਹੇ ਆਉਂਦੇ ਨੇ, ਉਹ ਤਾਂ ਪਹਿਲਾਂ ਹੀ ਬਹੁਤ ਕੁਝ ਖੋ ਕੇ ਲੈ ਗਏ। ਇਹ ਗੱਲ ਸਰਕਾਰ ਦੀ ਠੀਕ ਨਹੀਂ। ਜੇ ਸਰਕਾਰ ਨੇ ਲੋਕਾਂ 'ਚ ਰਹਿਣਾ ਤਾਂ ਕਿਰਤੀ ਲੋਕਾਂ ਦੀ ਰਾਖੀ ਵਾਸਤੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ।
ਲੱਗਦਾ ਕਿ ਮੀਟਿੰਗਾਂ, ਜਿਵੇਂ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਦੇ ਵੱਲੋਂ, ਮੀਟਿੰਗਾਂ ਦੇ ਵਿੱਚ ਕੋਈ ਸਹਿਮਤੀ ਬਣਦੀ ਨਜ਼ਰ ਆਈ ਕੁਛ ਤੁਹਾਡੇ ਪੱਖ ਦੇ ਵਿੱਚ ਜਾਂ ਕਿਸਾਨਾਂ ਦੇ ਪੱਖ ਦੇ ਵਿੱਚ ਮੀਟਿੰਗਾਂ ਦੇ ਵਿੱਚ ਪ੍ਰਸ਼ਾਸਨ ਨਜ਼ਰ ਆਇਆ,
ਨਹੀਂ ਜੀ, ਇਸ ਮਸਲੇ ਤੇ ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ ਸਰਕਾਰ ਨਾਲ, ਨਾ ਹੀ ਕੋਈ ਸੱਦਾ ਆਇਆ।
ਕੋਈ ਸੱਦਾ ਆਇਆ?
ਉਸ ਦਿਨ ਕਹਿ ਕੇ ਗਏ ਸੀ ਵੀ ਏਡੀਸੀ ਸਾਹਿਬ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਅਸੀਂ ਕਿਹਾ ਸੀ ਅਸੀਂ ਤਿਆਰ ਹਾਂ ਜਦੋਂ ਮਰਜ਼ੀ ਹੋ ਜਾਏ।
ਫਿਰ ਇਸ ਰੁੱਖ ਨੂੰ ਕਿਵੇਂ ਦੇਖਦੇ ਹੋ? ਜਿਵੇਂ ਵੀਹ ਤਰੀਕ ਦਾ ਮਸਲਾ ਹੈ, ਉਸ ਦਿਨ ਤੋਂ ਕਹਿ ਕੇ ਗਏ ਕਿ ਏਡੀਸੀ ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਤੀਹ ਤਰੀਕ ਜਿਵੇਂ ਜਿਵੇਂ ਨੇੜੇ ਆ ਰਹੀ ਆ, ਕੀ ਲੱਗਦਾ ਕਿਤੇ ਸਰਕਾਰ ਕਬਜ਼ਾ ਲੈਣ ਵਾਲੇ ਪਾਸੇ ਤਾਂ ਨਹੀਂ ਆਪਦੀ ਜਿਹੜੀ ਹੈਗੀ ਘੇਰਾਬੰਦੀ ਕਰ ਰਹੀ ਜਾਂ ਉਧਰ ਤਾਂ ਨਹੀਂ ਆਪਦੀ ਤਿਆਰੀ ਕਰ ਰਹੀ, ਜਿਹੜੇ ਤੁਹਾਨੂੰ ਮੀਟਿੰਗ ਦੇ ਲਈ ਹਾਲੇ ਤੱਕ ਬੁਲਾਇਆ ਹੀ ਨਹੀਂ ਗਿਆ?
ਦੇਖੋ, ਸਰਕਾਰ ਦੇ ਕੋਲ ਸਾਡੀ ਮੀਟਿੰਗ ਦੇ ਵਿੱਚ ਸਾਡੀਆਂ ਗੱਲਾਂ ਦਾ ਜੇ ਜਵਾਬ ਹੋ, ਮੀਟਿੰਗ 'ਚ ਸਾਨੂੰ ਸਰਕਾਰ ਤਾਂ ਬੁਲਾਊ ਨਾ ਜੀ। ਜੇ ਸਰਕਾਰ ਕੋਲ ਸਾਡੀ ਗੱਲ ਦਾ ਹੀ ਜਵਾਬ ਨਹੀਂ ਤਾਂ ਸਾਨੂੰ ਮੀਟਿੰਗ ਦੇ ਵਿੱਚ ਭਲਾ ਕੀ ਕਰਨ ਵਾਸਤੇ ਬੁਲਾਊ? ਜੇ ਸਰਕਾਰ ਕੋਰਟ ਦਾ ਦਬਾਅ ਮੰਨ ਰਹੀ ਹੈ ਵੀ ਕੋਰਟ ਦੇ ਆਹ ਫੈਸਲੇ ਨੇ, ਕੋਰਟ ਨੇ ਤਾਂ ਅਨੇਕਾਂ ਫੈਸਲੇ ਆਏ ਨੇ ਪਹਿਲਾਂ, ਜਿਹੜੇ ਸਾਡੇ ਵਿਰੁੱਧ ਫੈਸਲੇ ਹੁੰਦੇ ਨੇ ਉਹੀ ਲਾਗੂ ਕਰਨੇ ਨੇ, ਜਿਹੜੇ ਸਾਡੇ ਪੱਖ ਦੇ ਫੈਸਲੇ ਨੇ ਉਹ ਕਦੇ ਲਾਗੂ ਕੀਤੇ ਨੇ? ਮਨਮੋਹਨ ਸਿੰਘ ਦੀ ਸਰਕਾਰ ਵੇਲੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਕਿ ਭਾਈ ਇਹ ਅਨਾਜ ਅਨਾਜ ਆ ਜਿਹੜਾ ਭੰਡਾਰਾਂ 'ਚ ਗਲਣ ਲੱਗ ਰਿਹਾ ਗਰੀਬਾਂ ਨੂੰ ਵੰਡਦੇ ਹੋਏ, ਪਰ ਨਹੀਂ ਵੰਡਿਆ। ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸਰਕੂਲਰ ਆਇਆ ਸੀ ਕਿ ਜਿਹੜੇ ਕਿਸਾਨਾਂ ਨੇ ਪਰਾਲੀ ਫੂਕੀ ਨਹੀਂ, ਅੱਗ ਨਹੀਂ ਲਾਈ, ਜ਼ਮੀਨ 'ਚ ਵਾਹ ਕੇ ਕਣਕ ਬੀਜਤੀ, ਉਹਨਾਂ ਨੂੰ ਪੱਚੀ ਸੌ ਰੁਪਏ ਏਕੜ ਦਾ ਮੁਆਵਜ਼ਾ ਦਿਓ ਤੁਸੀਂ, ਨਹੀਂ ਦਿੱਤਾ।
ਹੂੰ ਹੂੰ
ਯਾਨੀ ਜਿਹੜੇ ਸੁਪਰੀਮ ਕੋਰਟ ਦੇ ਹੁਕਮ ਸਾਡੇ ਪੱਖ ਦੇ ਹੁੰਦੇ ਨੇ ਜੀ, ਉਹ ਤਾਂ ਇੱਥੇ ਆਉਂਦੀ ਲਾਗੂ ਨਹੀਂ ਹੁੰਦੇ।
ਹੂੰ
ਸਰਕਾਰ ਨੂੰ ਤਾਂ ਉਹੀ ਦਿੰਦੇ ਨੇ ਜਿਹੜੇ ਸਾਡੇ ਵਿਰੋਧ 'ਚ ਆਉਂਦੇ ਨੇ, ਕਿਉਂਕਿ ਅਸੀਂ ਨੀਵੇਂ ਆ।
ਹੂੰ ਤੁਸੀਂ ਨੀਵੇਂ ਮੰਨਦੇ ਹੋ, ਪਰ ਤੁਹਾਨੂੰ ਤਾਂ ਇਹ ਕਿਹਾ ਜਾਂਦਾ ਕਿ ਕਿਸਾਨ ਯੂਨੀਅਨ ਉਗਰਾਹਾਂ ਤਾਂ ਸਰਕਾਰ ਦੇ ਬਰਾਬਰ ਇੱਕ ਸਰਕਾਰ ਆ, ਤੁਸੀਂ ਕਹਿੰਦੇ ਹੋ ਅਸੀਂ ਨੀਵੇਂ ਆ।
ਨਾ ਜੀ ਨਾ, ਉਹ ਸਰਕਾਰ ਦੇ ਨਾਲ ਸਾਡਾ ਕਿੱਥੇ ਮੁਕਾਬਲਾ ਜੀ? ਸਰਕਾਰ ਤਾਂ ਬਹੁਤ ਤਕੜੀ ਹੈ। ਸਰਕਾਰ ਦੇ ਕੋਲ ਫੌਜ, ਸਰਕਾਰ ਦੇ ਕੋਲ ਗੋਲੀਆਂ, ਸਰਕਾਰ ਦੇ ਕੋਲ ਕਾਨੂੰਨ, ਸਰਕਾਰ ਕੋਲ ਜੇਲ੍ਹਾਂ।
ਹਾਂ
ਸਰਕਾਰ ਤਾਂ ਜਦੋਂ ਮਰਜ਼ੀ ਸਾਨੂੰ ਚੱਕ ਕੇ ਬੰਦ ਕਰ ਦੇ ਜੀ।
ਹਾਂ
ਬਸ ਇੰਨੇ ਹੈ, ਅਸੀਂ ਮੁਸ਼ੱਕਤ ਥੋੜ੍ਹੇ ਆ, ਅਸੀਂ ਬੁਰੇ ਦੇ ਵਾਰ ਤੱਕ ਜਾਣ ਵਾਸਤੇ ਤਿਆਰ ਹੋ ਜਾਂਦੇ ਹਾਂ ਜਦੋਂ ਕੋਈ ਆਪਦੇ ਹੱਕਾਂ ਦੀ ਲੜਾਈ ਹੁੰਦੀ ਹੈ।
ਹਾਂ ਹਾਂ।
ਇੱਥੋਂ ਤੱਕ ਹੈ ਬਸ, ਇਸੇ ਗੱਲ ਤੋਂ ਸਰਕਾਰ ਥੋੜ੍ਹੀ ਜਿਹੀ ਝਿਜਕ ਮੰਨਦੇ ਸੀ।
ਆਖਰੀ ਸਵਾਲ ਹੈ, ਪਰਚਿਆਂ ਦੀ ਕੋਈ ਗਿਣਤੀ ਮਿਣਤੀ ਹੈ? ਜਿਵੇਂ ਤੁਸੀਂ ਕਿਹਾ ਕਿ ਤਿੰਨ ਸੌ ਸੱਤ ਤੋਂ ਥੱਲੇ ਤਾਂ ਸਾਡੇ ਕੋਲ ਕੋਈ ਧਾਰਾ ਹੀ ਨਹੀਂ ਲੱਗਦੀ ਸਾਡੇ ਲਈ, ਕੋਈ ਗਿਣਤੀ ਮਿਣਤੀ ਹੈ ਤੁਹਾਡੇ ਤੇ ਹੁਣ ਤੱਕ ਪਰਚੇ ਕਿੰਨੇ ਕੁ ਹੋਣਗੇ?
ਕੀ ਲੋੜ ਹੈ ਜੀ ਗਿਣਤੀ ਮਿਣਤੀ ਦੀ? ਉਦੋਂ ਗਿਣਤੀ ਮਿਣਤੀ ਹੋਊਗੀ ਜਦੋਂ ਜੇਲ੍ਹ 'ਚ ਕਰਨਗੇ, ਫੇਰ ਪਤਾ ਲੱਗਦਾ ਵੀ ਆਹ ਵੀ ਉੱਥੋਂ ਵੀ ਆ ਗਿਆ, ਉੱਥੋਂ ਵੀ ਆ ਗਈ ਜੀ ਇੱਕ ਪਰਚੀ।
ਹਾਂ ਹਾਂ
ਉਦੋਂ ਕਰ ਲਾਂਗੇ, ਇਕੱਠੀ ਕਰ ਲਾਂਗੇ ਗਿਣਤੀ।
ਹਾਂ
ਆਹ ਥੋ ਦੋ ਕੁ ਸਾਲ ਨੂੰ ਤਾਂ ਉਹੀ ਗਿਣਤੀ ਹੋ ਜੂ।
ਹਾਂ
ਇਹ ਤਾਂ ਗਾਹਾਂ ਧਰਮਰਾਜ ਦੀ ਗਿਣਤੀਆਂ ਹੋਣਗੀਆਂ ਆਪਣੀਆਂ।
ਹਾਂ
ਹੁਣ ਪਾਈ ਜਾਣ ਇਹ ਆਪਦੇ ਘਰ ਪੂਰਾ ਕਰਕੇ ਕਰ ਲੈਣ, ਆਪਾਂ ਨੂੰ ਕੀ ਕਰ ਦੂਗਾ ਪਰਚਾ ਜੀ?
ਹਾਂ
ਆਪਾਂ ਤਾਂ ਹੁਣ ਵੀ ਮੈਦਾਨ 'ਚ ਆ, ਫੇਰ ਥੋੜ੍ਹਾ ਜਿਹਾ ਆਰਾਮ ਨਾਲ ਸੌਂ ਜਾ ਕਰਾਂਗੇ।
ਹਾਂ
ਹੁਣ ਸੌਣ ਨਹੀਂ ਦਿੰਦੇ, ਹੁਣ ਤਾਂ ਸਮੱਸਿਆਵਾਂ ਇੰਨੀਆਂ ਨੇ।
ਹਾਂ ਹਾਂ
ਰਾਤ ਦਿੱਲੀੋਂ ਆਏ ਆ, ਅੱਜ ਤੜਕੇ ਸੱਤ ਵਜੇ ਨੂੰ ਇੱਧਰ ਆ ਗਏ।
ਹਾਂ।
ਤੇ ਜਦੋਂ ਜੇਲ੍ਹ 'ਚ ਹੋਵਾਂਗੇ ਕੁਛ ਨਾ ਕੁਛ ਪੜ੍ਹ ਲਿਆ ਕਰਾਂਗੇ, ਭੇਜ ਦੇਣ ਸਾਨੂੰ ਤਾਂ।
ਉਗਰਾਹਾਂ ਸਾਹਿਬ, ਡਰ ਡਰ ਰਹਿੰਦਾ ਕੋਈ ਜੇਲ੍ਹ ਦਾ? ਵੀ ਜੇਲ੍ਹ ਦਾ ਡਰ ਡਰ ਰਹਿੰਦਾ ਕੋਈ ਜੇਲ੍ਹ ਨਾ ਭੇਜ ਦੇਣ, ਜਿਵੇਂ ਤੁਸੀਂ ਕਿਹਾ ਫਿਰ, ਕਿਉਂਕਿ ਕਈ ਵਾਰੀ ਇਹ ਹੁੰਦਾ ਨਾ ਫਿਰ ਪਰਚੇ ਇੱਧਰੋਂ ਉੱਧਰੋਂ ਸਾਰੇ ਇਕੱਠੇ ਕਰ ਲਏ ਆ, ਕੋਈ ਡਰ ਡਰ ਹੈ ਯਾਰ ਕਿਤੇ ਜੇਲ੍ਹ 'ਚ ਨਾ ਭੇਜ ਦੇਣ?
ਹਾਂਜੀ, ਜੇਲ੍ਹ 'ਚ ਕਾਹਦਾ ਡਰ ਹੈ ਜੀ?
ਹਾਂ
ਜੇਲ੍ਹ 'ਚ ਕਿਸੇ ਦੇ ਵਾਰੰਟ ਨਹੀਂ ਕੱਢਣੇ, ਫੜਨ ਨਹੀਂ ਆਉਣਾ, ਛਾਪੇ ਦਾ ਡਰ ਨਹੀਂ।
ਹਾਂ ਹਾਂ
ਹੁਣ ਤਾਂ ਐ ਵੀ ਪਈਏ ਘਰੇ ਕਿ ਨਾ ਪਈਏ, ਉੱਥੇ ਤਾਂ ਕੋਈ ਡਰ ਨਹੀਂ।
ਹਾਂ
ਉੱਥੇ ਐਂ ਦੱਸੋ ਜੀ, ਜੇਲ੍ਹ ਤੋਂ ਉੱਤੇ ਸਜ਼ਾ ਕਾਹਦੀ ਹੈ ਦੱਸੋ? ਫਿਰ ਉਹ ਕੀ ਕਰਨਗੇ ਸਾਨੂੰ ਭਲਾ? ਉਦੋਂ ਗਾਹਾਂ ਕੀ ਕਰਨਗੇ? ਇਹਨਾਂ ਕੋਲ ਹੋਰ ਕੀ ਹੈ? ਇਹਨਾਂ ਕੋਲੇ ਸਰਕਾਰ ਦਾ ਡਰ ਹੁੰਦਾ, ਪਹਿਲਾਂ ਥਾਣਾ ਫਿਰ ਜੇਲ੍ਹ, ਸਜ਼ਾ ਹੀ ਹੁੰਦੀ ਹੈ ਨਾ ਕੋਰਟ ਆ, ਕੋਰਟ ਵਾਲੇ ਫਿਰ ਵੀ ਜੇਲ੍ਹ 'ਚ ਹੀ ਆਉਣਾ ਹੁੰਦਾ।
ਜੀ ਹਾਂ ਹਾਂ
ਇਹਨਾਂ ਕੋਲ ਜੇਲ੍ਹ ਹੀ ਹੈ ਜਾਂ ਗਾਹਾਂ ਫਾਹਾ ਲਾਉਣਾ, ਫਾਂਸੀ ਲਾਉਣੀ ਹੈ। ਅਸੀਂ ਫਾਂਸੀ ਦੇ ਉਹੀ ਨੇੜੇ ਪਹੁੰਚੇ ਹੋਏ ਹਾਂ, ਲਾਉਣ ਨਾ ਲਾਉਣ ਦੋ ਸਾਲ ਨੂੰ ਤਾਂ ਅਸੀਂ ਉਹੀ ਮਰ ਜਾਣਾ।
ਹਾਂ
ਭਲਾ ਸਾਨੂੰ ਡਰ ਫਿਰ ਕਾਹਦਾ ਹੋ ਜੀ?
ਜੀ। ਪ੍ਰਧਾਨ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਹੋਰੀ ਸੀ, ਜਿਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਇਹ ਵਿਰੋਧ ਇਸ ਪ੍ਰਦਰਸ਼ਨ ਜਿਹੜਾ ਹੈਗਾ ਉਹ ਕਰ ਰਹੇ ਹਾਂ, ਪਰ ਹਾਲੇ ਤੱਕ ਸਾਨੂੰ ਕਿਹਾ ਜ਼ਰੂਰ ਗਿਆ ਕਿ ਮੀਟਿੰਗ ਤੁਹਾਡੇ ਨਾਲ ਏਡੀਸੀ ਸਾਹਿਬ ਕਰਨਾ ਚਾਹੁੰਦੇ ਨੇ, ਪਰ ਹਾਲੇ ਤੱਕ ਮੀਟਿੰਗ ਦੇ ਲਈ ਕੋਈ ਵੀ ਅਧਿਕਾਰੀ ਸਾਡੇ ਕੋਲ ਪਹੁੰਚਿਆ ਨਹੀਂ ਜਾਂ ਕਿਸੇ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਉਹ ਨਹੀਂ ਹੋਈ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।